ਵਕਤ ਦੀ ਸ਼ਾਂਤ ਸਹਿਜ ਰਹੱਸ ਮਨ ਉਪਜਿਓ। ਦਸ ਦਾ ਅੰਦਰ ਸ਼ਾਂਤੀ ਦਾ ਤੇ ਸ਼ਾਂਤ ਉਹਨਾਂ ਦਾ ਅੰਦਰ।
ਆਟੋ ਅੰਦਰ ਵੀ ਆ ਜਾਵੇ।
ਹੂੰ, ਛੱਡ ਕੇ ਜਾਣਗੇ ਨਾ।
ਆ ਗਏ ਨਾ ਆਟੋ ਇੱਥੇ। ਆਟੋ ਨਹੀਂ
ਇੱਕ ਦਿਨ ਗੁਰੂ ਅਰਜਨ ਸਾਹਿਬ ਜੀ ਘਰੋਂ ਨਿਕਲੇ, ਰੋਜ਼ ਆਇਆ ਕਰਦੇ ਸਨ ਤੇ ਬੀਬੀ ਕਰਮੋ ਆਪ ਦੇ ਦਰਸ਼ਨ ਕਰਦੇ ਜਿੱਥੇ ਬਾਬਰ ਪਠਾਨ ਬਣਿਆ ਗੁਰੂ ਕੇ ਮਹਿਲ, ਜਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਰਹਿੰਦੇ ਨੇ, ਜਿੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਰਹਿੰਦੇ ਨੇ, ਬਾਅਦ ਛੇਵੇਂ ਪਾਤਸ਼ਾਹ ਘਰ ਰਹੇ।
ਇੱਥੇ ਲਾ ਲਓ ਕਿਉਂ ਮੇਰੇ ਪਾਸ ਉੱਥੇ ਜਗ੍ਹਾ ਕਰਾ ਦੇ।
ਹੂੰ।
ਆਈਏ ਅੱਜ।
ਆ ਜਾਓ ਇੱਧਰ ਦੀ ਆਓ।
ਗੁਰੂ ਗਰੀਬ।
ਸ਼ਰਜੁਗ ਦੇ ਗੋਬਿੰਦ, ਸਾਂਝੀਵਾਲਤਾ ਦੇ ਮੁਦਈ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਦੋ ਜਹਾਨ ਦੇ ਵਾਸੀ, ਗੁਰਤਾ ਗੱਦੀ ਤੇ ਬਿਰਾਜਮਾਨ ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਪੰਜਵੇਂ ਪਾਤਸ਼ਾਹ ਸਰਬੰਸਦਾਨੀ ਝੋਲੀ ਪ੍ਰੀਤਮ ਕਲਗੀਆਂ ਵਾਲੇ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿੰਨਾਂ ਦੇ ਪਾਕ ਪਵਿੱਤਰ ਮੁਕੱਦਸ ਨਿੱਘੀ ਗੋਦ ਦੇ ਅੰਦਰ ਸਤਿਗੁਰਾਂ ਹਰੇਕ ਐਤਵਾਰ ਵਾਲੇ ਦਿਨ ਜਿੱਥੇ ਅੰਮ੍ਰਿਤ ਵੇਲੇ ਤੋਂ ਦੀਵਾਨ ਸਜਦੇ ਨੇ, ਉੱਥੇ ਸੰਗਤਾਂ ਵੱਲੋਂ ਰਲ ਮਿਲ ਕਰਕੇ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ। ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਤੇ ਫਿਰ ਅਗਲਾ ਦੀਵਾਨ ਜੋ ਦੋ ਵਜੇ ਤੱਕ ਚੱਲਦਾ ਹੈ, ਉਸ ਦੀ ਆਰੰਭਤਾ ਹੋਈ ਹੈ। ਆਓ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਸਤਿਗੁਰਾਂ ਨੂੰ ਸੀਸ ਝੁਕਾਉਂਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਿੰਨੀ ਸੰਗਤ ਜੀ ਆਪਣੀ ਗਿਣਤੀ ਦਰਬਾਰ ਦੇ ਅੰਦਰ ਹੈ ਨਾ, ਫਤਿਹ ਬੜੀ ਢਿੱਲੀ ਆਈ ਹੈ, ਆਨੰਦ ਨਹੀਂ ਆਇਆ, ਕਿਉਂਕਿ ਦਰਬਾਰ ਸਾਰਾ ਭਰਿਆ ਹੋਇਆ ਤੇ ਮਨ ਕਰਕੇ ਲੱਗਦਾ ਹੈ ਅਜੇ ਆਪਾਂ ਨਹੀਂ ਪਹੁੰਚੇ। ਪੁੱਛ ਲਿਆ ਕਿੱਥੇ ਚੱਲੇ ਹੋ, ਕਹਿੰਦੇ ਕੀਰਤਪੁਰ ਸਾਹਿਬ ਹਾਜ਼ਰੀ ਭਰਨ ਚੱਲੇ ਆ। ਪਰ ਜੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ ਨਹੀਂ ਤੇ ਫਿਰ ਇੱਥੇ ਆਇਆ ਹੋਇਆ ਪ੍ਰਵਾਨ ਨਹੀਂ ਜੇ ਹੁੰਦਾ। ਤੇ ਹਾਜ਼ਰੀ ਤਾਂ ਲੱਗਦੀ ਹੈ ਜਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਦੇ ਹਾਂ ਤੇ ਵਾਹਿਗੁਰੂ ਜੀ ਕੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ। ਸੰਗਤ ਜੀ, ਆਹ ਦਿਨ ਜਿਹੜੇ ਨੇ ਨਾ, ਇਹ ਸ਼ਹਾਦਤਾਂ ਦੇ ਚੱਲ ਰਹੇ ਨੇ। ਆ ਪਿੱਛੇ ਅਜੇ ਦੋ ਤਿੰਨ ਦਿਨ ਪਹਿਲਾਂ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਸੀ ਜਿਹੜੇ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ।
ਆਪਾਂ ਉਹਨਾਂ ਨੂੰ ਮੱਸਿਆ ਵਾਲੇ ਦਿਨ ਵੀ ਪ੍ਰਣਾਮ ਕੀਤਾ, ਅੱਜ ਵੀ ਆਪਾਂ ਉਹਨਾਂ ਦੇ ਹਾਜ਼ਰੀ ਵੀ ਲਵਾਵਾਂਗੇ ਤੇ ਨਾਲ ਹੀ ਜੋ ਕੱਲ ਨੂੰ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਝ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਹੈ, ਉਸ ਦੇ ਸੰਬੰਧ ਦੇ ਵਿੱਚ ਵੀ ਆਪਾਂ ਸਾਰਿਆਂ ਨੇ ਹਾਜ਼ਰੀਆਂ ਲਵਾਉਣੀਆਂ ਨੇ, ਇਤਿਹਾਸ ਸਰਵਣ ਕਰਨਾ ਹੈ। ਮੇਰੇ ਤੋਂ ਪਹਿਲਾਂ ਆਪ ਜੀ ਨੇ ਅਤੀ ਸਤਿਕਾਰਯੋਗ ਸਾਡੇ ਗ੍ਰੰਥੀ ਸਾਹਿਬਾਨ ਅਤੀ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ, ਤਿੰਨਾਂ ਦੇ ਪਾਸੋਂ ਹੁਕਮਨਾਮੇ ਦੇ ਨਾਲ ਨਾਲ ਥੋੜੀ ਜਿਹੀ ਵਿਚਾਰ ਸ਼ਹਾਦਤ ਦੇ ਸੰਬੰਧ ਦੇ ਵਿੱਚ ਵੀ ਸਰਵਣ ਕੀਤੀ। ਆਓ ਸੰਗਤ ਜੀ, ਆਪਾਂ ਹੁਣ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕਰਕੇ ਜੋ ਕਿ ਪੰਚਮ ਪਾਤਸ਼ਾਹ ਜੀ ਨੂੰ ਸਿਜਦਾ ਕਰਨਾ ਹੈ ਤੇ ਇਤਿਹਾਸ ਬਾਰੇ ਸਾਂਝ ਪਾਉਣੀ ਹੈ ਕਿ ਕਿੱਦਾਂ ਉਹ ਮੇਰੇ ਪਾਤਸ਼ਾਹ ਇਹ ਸਾਰਾ ਕੁਝ ਜਰਿਆ।
ਆਪਾਂ ਸਿੱਧਾ ਹੁਣ ਉੱਥੇ ਜਾਣਾ ਬਾਹਰ।
ਕਿਉਂ ਜਰਿਆ? ਇੱਕ ਕਵੀ ਕਹਿੰਦਾ, ਆਂਦੇ ਨੇ ਪੁੱਛਿਆ ਤਵੀ ਕੋਲੋਂ ਇੰਨਾ ਸੇਕ ਉਹ ਕਿੱਦਾਂ ਜਰ ਗਿਆ ਸੀ?
ਬਹਿਣਾ ਕਿ ਬਾਹਰ ਜਾਣਾ? ਬਹਿਣਾ ਕਿ ਬਾਹਰ ਜਾਣਾ?
ਅੱਗੋਂ ਤਵੀ ਨੇ ਜਵਾਬ ਦਿੱਤਾ, ਉਹ ਤਾਂ ਮੈਨੂੰ ਵੀ ਠੰਡਾ ਕਰ ਗਿਆ ਸੀ। ਆਖੋ ਸਤਨਾਮ। ਉਹ ਕਿੱਦਾਂ ਤਵੀ ਨੂੰ ਠੰਡਾ ਕੀਤਾ, ਕਿੱਦਾਂ ਗੁਰੂ ਮਹਾਰਾਜ ਜੀ ਨੇ ਸਾਰਾ ਕੁਝ ਕਿੱਦਾਂ ਦੇ ਵੱਡੇ ਵਡੇਰੇ ਸਨ। ਤੇ ਮੈਂ ਗੱਲ ਕਰਨ ਲੱਗਿਆ ਸਾਂ ਪੰਚਮ ਪਾਤਸ਼ਾਹ ਜੀ ਦੀ, ਤੇ ਸੰਗਤ ਜੀ ਪੰਚਮ ਪਾਤਸ਼ਾਹ ਜੀ ਦਾ ਉਹਨਾਂ ਦੇ ਘਰ ਦੇ ਵਿੱਚ
ਛਾਵੇਂ ਹੋ ਜੀਦਾ ਹੁੰਦਾ ਭਾਜੀ।
ਤੂੰ ਛੇਤੀ। ਹਾਏ ਚੱਕ ਲਾ। ਨਾਨੀ।
ਚੱਲੋ ਉੱਤੋਂ ਦੀ ਫੜ ਲਓ, ਤੁਰੇ ਚੱਲੋ ਨਾਲ ਨਾਲ। ਨਹੀਂ ਤੁਰਨਾ ਤੇ ਉਹ ਤੇ ਛਾਵੇਂ ਹੋ ਕੇ ਖੜ ਜਾਓ, ਛਾਵੇਂ ਹੋ ਕੇ ਖੜ ਜਾਓ ਉੱਤੇ। ਆ ਜਾਓ, ਆ ਜਾਓ। ਤਾਂ ਚੱਕ ਲਾ।
ਮਿੱਠਾ ਪਾਣੀ ਪੀਣਾ?
ਨਹੀਂ।
ਹੋਰ ਕੀ ਲੈਣਾ? ਚਾਹ ਚ ਚੱਲੀਏ, ਚੀਜ਼ੀ ਮਿਲ ਜੂਗੀ ਉੱਥੇ।
ਨਹੀਂ।
ਚੀਜ਼ੀ ਮਿਲੂਗੀ?
ਨਹੀਂ।
ਬੱਫੀ?
ਨਹੀਂ।
ਬੱਫੀ ਮਿਲੂਗੀ।
ਨਹੀਂ।
ਹੋਰ ਕਿੱਧਰ ਜਾਣਾ? ਰੋਟੀ ਤਾਂ ਆਪਾਂ ਖਾ ਆਏ ਘਰੋਂ।
ਰੋਟੀ ਤਾਂ ਖਾਧੇ ਲੈਣੀ ਆ, ਪਰ ਤਾਂ ਖਾਧੇ ਨਹੀਂ ਲੈਣੀ।
ਚਾਹ ਵਾਲੇ ਚ ਚੱਲ ਜਾਣਾ। ਬਾਟੀ ਲੈ ਲਓ।
ਤੂੰ ਚਾਹ ਨਾ ਪੀ ਮੈਨੂੰ।
ਤੂੰ ਚਾਹ ਨਾ ਪੀਵੀਂ।
ਨਹੀਂ।
ਮੈਂ ਅੰਮ੍ਰਿਤ ਦਾ ਵੀ ਬਸ ਬਾਜ਼ਾਰ ਵੀ ਕਿਹੜੀ ਹੁਣ ਬਾਜ਼ਾਰ ਚ ਮਿਲ ਬਣ ਗਿਆ।
ਮਿੱਠਾ ਹੀ ਆ ਉੱਥੇ ਮੈਨੂੰ ਲੱਗਦਾ। ਉਹ ਤੇ ਪਾਣੀ ਹੈਗਾ ਜੱਤੇ, ਉੱਥੇ ਦੇਖਦੇ ਆ। ਆ ਜਾ, ਉੱਥੇ ਵੇਖ ਕੇ ਆਈਏ ਕਿਹੜਾ। ਮਿੱਠਾ ਹੀ ਆ।
ਉੱਥੇ ਵੀ ਮਿੱਠਾ ਤੇ ਇੱਥੇ ਵੀ ਪਾਣੀ। ਉਹ ਤਾਂ ਇੱਕ ਥਾਂ ਤੇ ਹੈ ਨੀ ਤੇ
ਨਹੀਂ, ਉਦਣ ਉੱਥੇ ਹੈਗਾ ਸੀ।
ਹੈਗਾ ਸੀ।
ਮਿੱਠਾ ਉੱਥੇ ਤਾਂ ਹੁੰਦਾ ਹੀ ਹੁੰਦਾ, ਇੱਥੇ ਅਜੇ ਬਣਿਆ ਨਹੀਂ ਸੀ।
ਕਾਲੇ ਲੈ ਲਓ।
ਮੰਮਾ।
ਇੱਕ ਨਾ ਲੱਕੜ ਦਾ ਸਮਾਨ ਆਉਂਦਾ ਹੁੰਦਾ ਸੀ ਬੱਚਿਆਂ ਦੇ ਖੇਡਣ ਵਾਸਤੇ, ਜਿਵੇਂ ਬੈੱਡ ਵਗੈਰਾ, ਉਹ ਹੁਣ ਨੀ ਨਾ ਆਉਂਦੀਆਂ ਉਹ ਚੀਜ਼ਾਂ।
ਵੀਰੇ, ਲੱਕੜਾਂ ਦਾ ਸਮਾਨ ਤਾਂ ਨਹੀਂ ਹੁੰਦਾ ਜਵਾਕਾਂ ਦਾ, ਬੈੱਡ ਬੁੱਡ ਜੇ ਹੁੰਦੇ ਜਿਹੜੇ ਜਿਹੜੇ ਲੱਕੜਾਂ ਦਾ ਸਮਾਨ ਹੁੰਦਾ ਸੀਗਾ ਬੈੱਡ, ਉਹ ਪਰਲੀ ਮਾਰਕੀਟ 'ਚ ਮਿਲਦੀ ਕੋਈ।
ਮਿਲ ਜੂ ਉੱਧਰ?
ਆਹ ਜਿੱਥੇ ਫੁੱਲਾਂ ਟੰਗੀਆਂ ਹੋਈਆਂ।
ਅੱਗੇ ਤਾਂ ਮਿਲਿਆ ਨੀ।
ਉਹ ਉਦਣ ਅਸੀਂ ਵੇਖ ਕੇ ਗਏ, ਸਾਨੂੰ ਮਿਲਿਆ ਨੀ।
ਅੱਗੇ ਅੱਗੇ ਨੀ ਮਿਲਿਆ ਸਾਨੂੰ।
ਉਹਦੇ ਵਾਸਤੇ ਲੈ ਲਓ ਕੋਈ।
ਉਹ ਇਹੋ ਜਿਹਾ ਲਿਆਈ ਸੀ ਜਿੱਦਾਂ ਨੇ
ਹਾਂ, ਐਵੇਂ ਦਾ ਗੁੱਡਾ ਜਿਹਾ ਲੈ ਦਈਏ।
ਉਹ ਲਿਆਈ ਸੀ ਤੇਰੇ।
ਨਹੀਂ, ਮੈਂ ਉਹ ਜਾਣਾ।
ਇਹ ਤੈਨੂੰ ਨੀ, ਜਸਮੀਤ ਨੂੰ ਲੈ ਕੇ ਦੇਣਾ।
ਹੁਣ ਆ ਲੈ ਦੇ ਮੈਨੂੰ ਤਾਂ।
ਜਾਂ ਐਵੇਂ ਦਾ ਫੋਨ ਜਿਹਾ ਲਿਆ ਹੋਵੇ।
ਆ ਪਾਪਾ, ਮੈਨੂੰ ਤਾਂ ਹਲਾ ਦੇ।
ਇਹ ਤਾਂ ਗੇਮ ਵਾਲਾ, ਇਹ ਵੀ ਨੀ ਉਹਦਾ ਚੱਲਣਾ।
ਮੈਨੂੰ ਤਾਂ ਹਲਾ ਦੇ।
ਉਹ ਨੀ, ਆਪਾਂ ਉਧਰੋਂ ਉਹ ਵੇਹਨੇ ਆ ਜੋ ਮਿਲ ਗਿਆ।
ਚੰਗਾ। ਇਹ ਕਿੰਨਾ ਦਾ?
ਨਾ ਪੁੱਤ,
ਹਾਂ ਹਾਂ, ਨਾ ਵੀ ਸੋਹਣੇ ਹਨਾ।
ਵੀਰੇ, ਕਿੰਨੇ ਦਾ?
ਉਹ ਉਹ ਵਾਲਾ ਗੁੱਡਾ ਜਿਹਾ ਲੈਂਦੇ, ਮੈਂ ਤਾਂ ਪਰੇ ਹੋ ਜਾ।
ਆ ਆ
ਉਹ ਤੋਤੇ ਜਿਹਾ ਲੈ ਲਿਆ।
ਆਹ ਵਾਲਾ
ਟੋਟਲ ਪੰਜਾਹ ਰੁਪਏ ਦਾ, ਪੰਜਾਹ ਰੁਪਏ ਦਾ।
ਆਹ ਲੈ ਲਗੇ।
ਆਹ ਦੇਖ ਲਓ।
ਇਹ ਦੇ ਦੇ। ਇਹ ਵੀ ਖੇਡਣ ਵਾਸਤੇ ਹੁੰਦਾ। ਜਾਂ ਤੇ ਉਹ ਲੈਣਾ ਤੇ ਉਹ ਲੈ ਲਾ।
ਲੇਕਿਨ ਚੋੜ ਖਾਨ
ਲੈਣਾ?
ਚੂੜੀਆਂ ਨਹੀਂ ਗਈਆਂ, ਜਵਾਕਾਂ ਦਾ ਖੇਡਣ ਵਾਸਤੇ ਆਈ ਬਸ
ਹਾਂ, ਲੈ ਲਾ ਯਾਰ।
ਜਵਾਕਾਂ ਦੇ ਖੇਡਣ ਵਾਸਤੇ।
ਚੂੜੀਆਂ ਹੁੰਦੀਆਂ ਨੇ।
ਹਾਂ, ਲੱਕੜ ਲੈ ਲਾ ਯਾਰ। ਅਰੇ ਮਾਰੀ ਵਾਲੇ ਗੱਲੇ ਓਏ।
ਹਾਂ, ਅਲਮਾਰੀ ਵਾਲਾ।
ਇਹ ਇੱਕ ਸੀ ਨਾ, ਚਾਬੀ ਲੱਗੀ ਸੀ ਨਾਲੇ।
ਹੂੰ, ਉਹ ਚਾਬੀਆਂ ਲੱਗੀਆਂ ਨਾਲ। ਉਹ ਚਰਖੇ ਪਏ।
ਕਿਹੜਾ ਦੇਖੇ
ਜਿਹੜਾ ਇੱਥੋਂ ਲੈ ਕੇ ਗਏ ਸੀ, ਉਹ ਪਏ ਪਿੱਛੇ।
ਲੱਕੜ ਦਾ ਹੀ ਪਿਆ
ਹਾਂ
ਲੱਕੜ ਦਾ ਹੀ ਬਣਿਆ ਪਿਆ ਇਹਦੇ ਨਾਲ।
ਓਏ।
ਹੂੰ।
ਦੋ ਸੌ ਦਾ ਕਿੰਨੇ ਦਾ ਇੰਨਾ ਕੁ?
ਦੋ ਸੌ ਵੀਹਾਂ ਦਾ।
ਹਾਂ
ਕਈ ਵਾਰ ਲਾਚੀ ਲੂਚੀ ਕੁੱਟਣੀ ਹੋਵੇ ਨਾ, ਫਿਰ ਸੌਖਾ ਹੋ ਜਾਂਦਾ।
ਪੰਜਾਹ ਦਾ ਨੀ।
ਉਹ ਤੇ ਅੱਗੇ ਵੇਖ ਲੋ, ਇੰਨੇ ਦਾ ਨੀ ਨਾ ਦੇਣਾ ਇਹਨਾਂ ਨੇ।
ਪੰਜਾਹ ਪੰਜਾਹ ਉਹ ਲਿਆਏ ਨਹੀਂ ਮਿਲਿਆ।
ਲਿਆਉਂਦੇ ਆ।
ਵਾਓ। ਉਹ ਵੀ ਨਿੱਕੇ ਕਿੰਨੇ ਟੋਕਰੇ ਪਏ ਆ।
ਟੋਕਰੀਆਂ ਕਿੱਡੀਆਂ ਸੋਹਣੀਆਂ ਬਣੀਆਂ।
ਉਹ ਨਿੱਕੀ ਟੋਕਰੀ ਤੇ ਨਿੱਕਾ ਗਲਾਸ ਹੈ।
ਹੂੰ, ਗਲਾਸ ਬਣਿਆ ਨਾ ਜਤੇ, ਕੌਲੀ ਵੀ।
ਬੱਤਖ ਆਈ ਬੱਤਖ। ਮੈਂ ਬੱਤਖ ਅੱਗੇ ਟੋਕਰੀ ਵੇਖ ਹੈ।
ਇਹ ਤਾਂ ਸ਼ੋਅ ਵਾਸਤੇ ਹੀ ਆ ਜਦ।
ਉਹ ਤੇ ਵੇਖ, ਬੱਤਖ ਅੱਗੇ ਟੋਕਰੀ। ਹਾਂ,
ਇਹ ਸ਼ੋਅ ਵਾਸਤੇ, ਇਹ ਚ ਕਿਹੜਾ ਪਾਣੀ ਪੈਣਾ। ਕੌਲੀ ਦੇ ਗਲਾਸ।
ਉਹ ਖੁੱਲਾ ਦਿਖਾਈ ਤੇ ਕੋਈ ਨਹੀਂ।
ਉਹ ਵੀ ਵਿਖਾਉਂਦੇ ਆ।
ਹਾਲੇ ਤਾਂ ਕੁਛ ਪੈਸੇ ਗਲਾਸ ਦਾ
ਨਹੀਂ ਹੈਗੇ।
ਹੋ ਕੁਛ ਲੈ ਦੇ ਮੈਨੂੰ।
ਨਾ ਥਰਮੋਸ ਹੀ ਪੈਣੇ।
ਅੱਛਾ ਜੀ।
ਹੋ ਕੁਛ ਲੈ ਦੇ, ਜ਼ਰੂਰੀ ਤਾਂ ਉਹ ਹੀ ਲੈ ਕੇ ਦੇਣੇ ਆ। ਚੱਲ ਮਾਂ। ਹੂੰ, ਲੱਗੀ ਪਈ ਇੱਥੇ, ਵੇਖ ਲਾ।
ਪਾਣੀ ਮੰਨੇ।
ਇੱਥੇ ਵੀ ਹੋਣਾ।
ਆ ਜਾ ਲੈ, ਆ ਲੈਣਾ। ਚੱਲ।
ਆਪਾਂ ਲੱਕੜ ਦਾ ਵੇਖਣਾ, ਉਹਨਾਂ ਕੋਲੋਂ ਪੁੱਛੀਏ।
ਲੱਕੜ ਦਾ ਜ਼ਰੂਰੀ ਤਾਂ ਲੈਣਾ।
ਅੰਕਲ ਜੀ, ਲੱਕੜ ਦਾ ਇੱਕ ਸਮਾਨ ਹੁੰਦਾ ਸੀ, ਬੈੱਡ ਜੇ ਤੇ ਨਾਲ ਕੁਰਸੀਆਂ ਮੇਜ਼ ਜੇ, ਉਹ ਚੀਜ਼ ਮਿਲ ਜੂ?
ਬੈੱਡ ਤਾਂ ਸ਼ਾਇਦ ਹੋਵੇਗਾ ਤੇ ਕੁਰਸੀਆਂ ਨਹੀਂ ਹੈਗੀਆਂ ਵਿੱਚ ਨਹੀਂ ਹੈਗੀਆਂ।
ਵਿਖਾਇਓ ਕਿਵੇਂ ਦਾ।
ਉਹ ਕਿਤੇ ਮੇਰੇ ਕੋਲ ਆ ਕੇ ਦੇਖ ਲੈ।
ਚੱਲ ਤੂੰ।
ਵੇਹਣੇ ਵੇਹਣੇ ਆਵੇ ਆਪਾਂ।
ਇੱਥੇ ਵੇਖ ਲਾ।
ਹੂੰ ਨਹੀਂ, ਆਪਾਂ ਇੱਥੋਂ ਲੈਨੇ ਆ ਫਿਰ। ਨਾ ਉਧਰ ਪੰਗੇ ਨਾ।